ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਮੁੱਖ ਖਬਰ, ਮੁੱਖ ਮੰਤਰੀ ਭਗਵੰਤ ਮਾਨ ਨੇ ਮੋਟਰ ਤੇ ਬਹਿ ਕੇ ਪੰਜਾਬ ਦੇ ਨੌਜਵਾਨਾਂ ਲਈ ਨੌਕਰੀਆਂ ਦੇ ਸੰਬੰਧ ਵਿੱਚ ਬਜ਼ੁਰਗਾਂ ਨਾਲ ਕੀਤੀਆਂ ਗੱਲਾਂ ਸਾਂਝੀਆਂ, ਸੁਣੋ ਕੀ ਕਿਹਾ।
ਵਿਹਲੇ ਸੀਗੇ, ਬੇਰੁਜ਼ਗਾਰ ਸੀ, ਉਹ ਕਿੰਨੀਆਂ ਤਾਂ ਕਿੰਨੇ ਲੱਖ ਤਾਂ ਨੌਕਰੀ ਮਿਲ ਗਈ ਬੱਚਿਆਂ ਨੂੰ।
ਪਚਵੰਜਾ ਹਜ਼ਾਰ ਸਰਕਾਰੀ।
ਆਪ ਦੇਖੋ
ਮੇਰੇ ਵੀ ਮੈਰਿਟ ਤੇ ਆ, ਕੋਈ ਇਹ ਵੀ
ਮੈਰਿਟ ਦੇ ਤਾਂ
ਮੈਰਿਟ ਇੱਕ ਰੁਪਈਏ ਨਹੀਂ, ਇੱਕ ਘਰ 'ਚ ਦੋ ਦੋ ਤਿੰਨ ਤਿੰਨ ਵੀ ਮਿਲੀ
ਨਹੀਂ ਕਹਿ ਸਕਦਾ ਵੀ ਸਾਨੂੰ ਸਾਡੇ ਤੇ ਪਿੰਡ ਪਿੰਡ ਤਿੰਨ ਚਾਰ ਮਿਲ ਗਿਆ, ਕਈ ਸਾਲਾਂ ਬਾਅਦ ਮਿਲ ਜਾਂਦੇ ਇਹ।
ਜਾਂਦੇ। ਕੋਈ ਪੈਸਾ ਨਹੀਂ। ਹਾਂਜੀ, ਕੋਈ ਪੈਸਾ ਨਹੀਂ ਲੱਗਦਾ ਜੀ, ਕੋਈ ਕੋਈ ਸਿਫਾਰਿਸ਼ ਨਹੀਂ ਚੱਲਦੀ। ਨੰਬਰ ਲਓ, ਜਿਹਦੇ ਨੰਬਰ ਇੱਕ ਨੰਬਰ ਵੀ ਵੱਧ ਹੈ ਤਾਂ ਉਹਨੂੰ ਨੌਕਰੀ ਮਿਲੂ। ਕੋਈ ਕਈਆਂ ਨੇ ਦੋ ਦੋ ਤਿੰਨ ਤਿੰਨ ਲੈ ਲਈਆਂ। ਕਲਰਕ ਲੱਗ ਗਿਆ ਪਹਿਲਾਂ, ਕਲਰਕ ਲੱਗ ਕੇ ਪੜ੍ਹ ਲਿਆ, ਪਟਵਾਰੀ ਬਣ ਗਿਆ, ਪਟਵਾਰੀ ਬਣ ਕੇ ਪੜ੍ਹ ਲਿਆ, ਐਸਡੀਓ ਲੱਗ ਗਿਆ, ਤਿੰਨ ਤਿੰਨ ਨੌਕਰੀ।
ਉਹ ਤਾਂ ਉਹਦੀ ਮਿਹਨਤ ਹੈ।
ਉਹ ਅੱਗੇ ਕਰੀ ਜਾਵੇ, ਚਾਹੇ ਉਹ ਡੀਸੀ ਲੱਗ ਜਾਏ। ਸਾਨੂੰ ਕੀ ਪ੍ਰੋਬਲਮ
ਇੱਥੇ ਇੱਕ ਫਾਰਮਾਸਿਸਟ ਫਾਰਮਾਸਿਸਟ ਕੁੜੀ ਹੈ ਭਾਦਲੇ ਦੀ ਮਾਨੂ ਪਰ, ਉਹਨੇ ਉਹ ਟੈਸਟ ਪਾਸ ਕਰਿਆ ਤੁਹਾਡੀ ਯੂਨੀਵਰਸਿਟੀ ਹੈ ਜਿਹੜੀ ਫਰੀਦਕੋਟ, ਉਹਦੇ ਵਿੱਚ ਉਹਦਾ ਮੈਰਿਟ ਚੌਥਾ ਨੰਬਰ ਹੈ।
ਪੀ ਹਾਂ,
ਆਮ ਘਰ ਦੀ ਕੁੜੀ ਹੈ ਜਮੇ, ਹਾਂ ਬਾਬਾ ਫਰੀਦ।
ਬਾਬਾ ਫਰੀਦ
ਉਹਦੀ ਉਹਦੀ ਸਿਲੈਕਸ਼ਨ ਹੋ ਗਈ, ਇੱਕ ਦੋ ਦਿਨ ਨੂੰ ਆਰਡਰ ਆ ਜਾਏਗਾ।
ਆ ਜਾਣਗੇ।
ਮੇਰੇ ਦੋਸਤ ਦੀ ਕੁੜੀ।
ਅੱਛਾ ਜੀ। ਨਹੀਂ, ਬੱਚੇ ਪਤਾ ਗਿਆ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਦੇ? ਹੁਣ ਇੱਥੇ ਡਿਗਰੀਆਂ ਲੈ ਕੇ ਉੱਥੇ ਜਾ ਕੇ ਦਿਹਾੜੀਆਂ ਕਰਦੇ,
ਦਿਹਾੜੀ ਵੀ ਨਹੀਂ ਮਿਲਦੀ ਹੁਣ ਤਾਂ ਜੀ।
ਉੱਥੇ ਵੀ ਨਹੀਂ ਦਿਹਾੜੀ ਮਿਲਦੀ।
ਮੈਂ ਉੱਥੇ ਰਹਿੰਦਾ, ਹੁਣ ਜਾ ਕੇ ਜੀ ਬਲੂ ਹੰਟਰ, ਮੈਂ ਵੀ ਕਹਿੰਦਾ ਵੀ ਉੱਥੇ ਗਏ ਸੀ ਕੋਈ ਸਾਡੇ ਕੋਲ ਹੀ।
ਜੀ ਜੀ
ਉਹ ਬਲੂ ਹੰਟਰ ਨਾਲ ਉਹ ਘਰ ਦੇ ਮੇਰੇ ਨਾਲ ਹੀ ਘਰ ਹੈ ਇਕਬਾਲ ਦਾ।
ਇੰਗਲੈਂਡ ਇੰਗਲੈਂਡ ਚ ਇੰਗਲੈਂਡ ਇਕਬਾਲ ਦਾ, ਇਕਬਾਲ ਦੇ ਘਰੇ।
ਮੈਂ ਵੀ ਇੱਥੇ ਫੈਕਟਰੀ ਲਾਉਣ ਲੱਗਿਆ ਛੱਡ ਆਇਆ ਸੀ।
ਅੱਛਾ ਜੀ, ਲਾਓ ਲਾਓ, ਵਧੀਆ ਕੰਮ ਦਿਓ ਲੋਕਾਂ ਨੂੰ, ਪੰਜਾਬ ਦੇ ਮੁੰਡੇ ਕੁੜੀਆਂ ਰੱਖੋ।
ਹਾਂ, ਇਹ ਨਾ ਮਿਹਰਬਾਨੀ ਤੁਹਾਡੇ
ਅੱਛਾ, ਨਹੀਂ ਨਹੀਂ ਨਹੀਂ, ਸਾਰੀਆਂ ਪਰਮਿਸ਼ਨ ਪੁੱਛਣਾ, ਕੋਈ ਪੰਗਾ ਹੋ।
ਪਰਮਿਸ਼ਨ ਬਲ ਲੈਣੀ ਹੈ ਬਸ, ਉਹ ਤਾਂ ਸਭ ਕੁਝ ਸਹੀ ਲਾ।
ਹਾਂ, ਦੇ ਦਾਂਗੇ ਦੇ ਦਾਂਗੇ, ਕੋਈ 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 ਟਾਈਮ ਨੀ ਲੱਗਣਾ, ਕੋਈ ਰਿਸ਼ਵਤ ਨਹੀਂ ਮੰਗਦਾ, ਕੋਈ ਕੁਛ ਨਹੀਂ। ਕੰਮ ਬਸ ਸਾਡਾ ਲਾਲਚ ਇੰਨੀ ਹੈ, ਸਾਡੇ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓ ਬਸ, ਉਹਨੇ ਹੀ ਨਸ਼ੇ ਚ ਬਚ ਜਾਣਗੇ।
ਨਹੀਂ ਦੇਵਾਂਗੇ। ਸਾਡੇ ਕੋਲ ਪੰਜ ਸੌ ਬੰਦਾ ਕੰਮ ਕਰੂਗਾ, ਮੈਂ ਬਹੁਤ ਵੱਡੀ ਫੈਕਟਰੀ ਲਾਈ ਹੈ।
ਪੰਜ ਸੌ ਤਾਂ ਬਹੁਤ ਹੋ ਗਏ, ਬਹੁਤ, ਦੋ ਸੌ ਪਿੰਡ, ਦੋ ਪਿੰਡਾਂ ਦੀ ਮਤਲਬ ਨੌਜਵਾਨ ਮੁੰਡੇ ਕੁੜੀਆਂ ਹੋ ਜਾਣਗੇ।
ਬਹੁਤ ਹੈ। ਬੱਚੇ ਨਸ਼ੇ ਤੋਂ ਰਹਿਤ ਹੋ ਜਾਂਦਾ, ਕੰਮ ਮਿਲ ਜਾਂਦਾ, ਬੰਦਾ ਧਿਆਨ ਨਹੀਂ ਜਾਂਦਾ, ਮਿਲ ਗਿਆ ਜੀ ਧਿਆਨ ਧਿਆਨ ਨਹੀਂ ਜਾਂਦਾ ਜੀ ਉਹਦਾ।
ਕੋਈ ਵੀ ਕੰਮ ਤੇ ਲਾਉਣੇ ਪੈਣਗੇ ਜੀ। ਵਿਹਲਾ ਮਨ ਸ਼ੈਤਾਨੀ ਦਾ ਘਰ, ਉਹੀ ਗੱਲ ਹੈ। ਵਿਹਲੇ ਵਿਹਲੇ ਫਿਰ ਨਾ ਯਾਰੀ ਦੋਸਤੀ ਦਾ ਸਹੁੰ ਪਵਾਤੀ, ਕਦੇ ਕਿਤੇ ਕਦੇ ਕੁਛ ਕਰਾ ਕੇ ਐਂ ਲਾ ਲੈਂਦੇ ਨੇ। ਇੱਕ ਵਾਰੀ ਜਦੋਂ ਲੱਗ ਗਿਆ ਫਿਰ ਨਿਕਲਣਾ ਮੁਸ਼ਕਲ ਹੋ ਜਾਂਦਾ।